ਰੱਖਣਾ ਸਾਨੂੰ ਤਾਂ ਸਾਡੇ ਸੱਜਣਾ ਮਿੱਤਰਾਂ ਦੀਆਂ ਘੋੜੀਆਂ ਫ੍ਰੀ ਮਿਲਾਉਣੀਆਂ। ਹਾਂ ਹਾਂ।
ਹੂੰ
ਨੁਕਰਾ ਘੋੜਾ ਨਾ, ਇਹ ਨਾ ਇਹਨੇ ਕਦੇ ਫੇਲ ਹੋਣਾ ਤੇ ਨਾ ਇਹਨੂੰ ਫੇਲ ਕੋਈ ਕਰ ਸਕਦਾ।
ਬਿਲਕੁਲ ਹਨਾ ਜੀ।
ਹਾਂ, ਇਹਨੇ ਬੁਲੰਦੀਆਂ ਤੇ ਰਹਿਣਾ ਹਰ ਵਾਰ ਨੇ ਘੋੜੇ ਨੇ।
ਹੂੰ
ਹੋਰ ਕਈ ਨਾ ਇਹਨਾਂ ਦੇ ਮਨ ਚ ਕਮੀ, ਨਾ ਇਹਨਾਂ ਦੇ ਘਰ ਚ ਕਮੀ ਕੋਈ। ਇਹ ਮੰਨਦੇ ਹੀ ਪੂਰੇ ਬਾਦਸ਼ਾਹ ਬੰਦੇ ਆ ਐ ਨੀ।
ਬਿਲਕੁਲ ਹਨਾ ਜੀ। ਹੂੰ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਅੱਜ ਆਪਾਂ ਉਹ ਪਿੰਡ ਵਿੱਚ ਬੈਠੇ ਹਾਂ ਜਿਹੜੇ ਪਿੰਡ ਨੇ ਬਹੁਤ ਹੀ ਨਾਮੀ ਨਾਮੀ ਘੋੜੇ ਪੈਦਾ ਕੀਤੇ ਆ, ਜਿੱਥੇ ਇੱਕ ਜੈਲਦਾਰਾਂ ਦਾ ਘੋੜਾ ਹੋਇਆ ਏ ਤੇ ਉਹ ਘੋੜੇ ਨੇ ਇਹ ਪਿੰਡ ਦਾ ਨਾਮ ਘੋੜਾ ਲਾਈਨ ਦੇ ਵਿੱਚ ਬਹੁਤ ਵੱਡਾ ਨਾਮ ਕਮਾਇਆ ਏ। ਆਪਾਂ ਜਿਹੜਾ ਮੇਨ ਜਿਹੜਾ ਆਪਾਂ ਪਹੁੰਚੇ ਹਾਂ ਕੋਕਰੀ, ਬਾਈ ਸੁਖਚੈਨ ਉਹਨਾਂ ਨੇ ਇੱਕ ਘੋੜਾ ਲਾਂਚ ਕੀਤਾ ਏ ਤੇ ਬਹੁਤ ਹੀ ਸੋਹਣਾ, ਤੇ ਉਹਦੀ ਬਲੱਡ ਲਾਈਨ ਬਾਰੇ ਵੀ ਗੱਲ ਕਰਾਂਗੇ ਤੇ ਸਾਰੀ ਗੱਲਬਾਤ ਕਰਦੇ ਆ ਬਾਈ ਹੁਣੀ ਕਿਵੇਂ ਇਹ ਲਾਈਨ ਦੇ ਵਿੱਚ ਹੈ। ਬਾਈ ਸੁਖਚੈਨ, ਸਵਾਗਤ ਕਰਦੇ ਆਪਣੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ।
ਤੇ ਸਭ ਤੋਂ ਪਹਿਲਾਂ ਬਾਈ ਆਪਾਂ ਇਹੀ ਗੱਲ ਕਰ ਲਈਏ ਹਨਾ ਵੀ ਆਪਾਂ ਕਿੰਨੇ ਕੁ ਟਾਈਮ ਤੋਂ ਇਹ ਕੰਮ 'ਚ ਆਏ ਨੇ ਬਾਈ?
ਜਾਣੀ ਦੀ ਮੈਨੂੰ ਤਾਂ ਇਸ ਕੰਮ ਸਾਨੂੰ ਆਇਆਂ ਤਾਂ ਹੋ ਗਏ ਪੈਂਤੀ ਚਾਲੀ ਸਾਲ ਦੇ, ਸਾਡੇ ਬਜ਼ੁਰਗਾਂ ਦੇ ਪਹਿਲੇ ਦਿਨ ਤੋਂ ਹੀ, ਜਾਣੀ ਦੀ ਤੀਜੀ ਪੀੜ੍ਹੀ ਹੈ ਸਾਡੀ।
ਤੀਜੀ ਪੀੜ੍ਹੀ ਹੈ ਬਾਈ।
ਹਾਂਜੀ।
ਠੀਕ ਹੈ ਵੀਰੇ, ਉਦੋਂ ਫਿਰ ਹਨਾ ਤੁਸੀਂ ਬਜ਼ੁਰਗ ਦੱਸਦੇ ਹੋਣਗੇ, ਉਦੋਂ ਉਹਦੇ ਇਸ ਟਾਈਮ ਦੇ ਵਿੱਚ ਕਿੰਨਾ ਕੁ ਫਰਕ ਪੈ ਗਿਆ ਘੋੜਿਆਂ ਦੇ ਵਿੱਚ?
ਜਾਣੀ ਦੀ ਪਹਿਲਾਂ ਨਾਲੋਂ ਹੁਣ ਬਹੁਤ ਜ਼ਿਆਦਾ ਫਰਕ ਆ।
ਠੀਕ ਹੈ ਜੀ।
ਹਾਂਜੀ।
ਜਿਵੇਂ ਪਹਿਲਾਂ ਲੋਕਾਂ ਨੂੰ ਲਾਈਨਾਂ ਲੂਨਾਂ ਬਾਰੇ ਹਨਾ ਘੱਟ,
ਪਹਿਲਾਂ ਪਹਿਲਾਂ ਤਾਂ ਇਉਂ ਸੀ ਵੀ ਜਿੱਥੋਂ ਚਿੱਤ ਮੰਨਿਆ ਘੋੜੀ ਮਿਲਾ ਲਈ, ਕੋਈ ਲੈਣ ਦਾ ਕੋਈ ਨਹੀਂ ਚੱਕਰ ਨਹੀਂ ਸੀ।
ਹਾਂ ਕੋਈ ਲਾਈਨ ਦਾ ਕੋਈ ਚੱਕਰ ਨਹੀਂ ਸੀ ਹਨਾ,
ਜਾਣੀ ਦੀ ਹੁਣ ਥੋੜਾ ਜਿਹਾ ਨਵਿਆਂ ਨੇ ਜ਼ਿਆਦਾ ਕੰਮ ਚੱਕ।
ਨਵਿਆਂ ਨੇ ਜ਼ਿਆਦਾ।
ਹਾਂ,
ਠੀਕ ਹੈ ਬਾਈ। ਬਾਈ ਸਟੈਨ, ਜਦੋਂ ਦੀ ਜਾਣੀ ਕਿ ਆਪ ਤੁਸੀਂ ਸੁਰਤ ਸੰਭਲੀ ਆ ਹਨਾ, ਜਿਵੇਂ ਆਪਦੇ ਉਹਦੇ ਚ ਆਏ ਆ ਹਨਾ, ਉਸ ਟਾਈਮ ਤੇ ਕਿੰਨੇ ਜਾਨਵਰ ਰਹਿ ਚੁੱਕੇ ਆਪਣੇ ਫਾਰਮ ਤੇ ਬਾਈ?
ਤਕਰੀਬਨ ਸਾਡੇ ਤਿੰਨ ਚਾਰ ਰਹਿ ਚੁੱਕੇ, ਚਾਰ ਜਾਨਵਰ ਰਹਿ ਚੁੱਕੇ ਆ।
ਠੀਕ ਠੀਕ ਹੈ ਬਾਈ।
ਹਾਂਜੀ।
ਤੇ ਬਾਈ ਆਪਾਂ ਸਭ ਤੋਂ ਪਹਿਲਾਂ ਆਪਾਂ ਇਹਦੇ ਕਰਮ ਵਾਲੇ ਤੇ ਹੀ ਆ ਜਾਈਏ ਹਨਾ, ਕੀ ਨਾਮ ਰੱਖਤਾ ਤੇ ਕੀ ਇਹਦੀ ਲਾਈਨ ਮਲੂਨ ਆ ਬਾਈ ਹਨਾ ਇਹਦਾ?
ਇਹਦਾ ਨਾਮ ਬਾਦਲ ਰੱਖਤਾ ਜੀ।
ਬਾਦਲ।
ਹਾਂਜੀ।
ਠੀਕ ਹੈ ਬਾਈ। ਕਿੰਨੇ ਟਾਈਮ ਦਾ ਹੋ ਗਿਆ ਬਾਈ ਇਹ?
ਇਹ ਹੋ ਗਿਆ ਜੀ ਢਾਈ ਸਾਲ ਦਾ।
ਢਾਈ ਸਾਲ ਬਾਈ।
ਹਾਂਜੀ।
ਕਿਵੇਂ ਵੀਰੇ, ਜਿਵੇਂ ਆਪਾਂ ਇਹਨੂੰ ਪਰਚੇਜ ਕੀਤਾ ਸੀਗਾ ਆਪਣੇ ਘਰ ਦੀ ਹੋਮ ਬਰੀਡ ਘਰ?
ਇਹ ਆਪਣੇ ਆਪਦਾ ਘਰ ਦਾ ਜੀ ਬੱਚਾ ਪਾ। ਹਾਂਜੀ, ਘਰ ਦਾ ਪਾ।
ਠੀਕ ਹੈ ਬਾਈ। ਕੀ ਲਾਈਨ ਲੂਨ ਆ ਵੀਰੇ ਇਹਦੀ ਫਾਦਰ ਵਾਲੀ ਸਾਈਡ ਤੋਂ?
ਇਹ ਸਾਲੀ ਵਾਲੇ ਲਾਈਨ ਚੋਂ ਆ, ਅਰਜਨ ਘੋੜੇ ਦਾ ਪੁੱਤ ਆ ਜੀ।
ਰੌਲੀ ਵਾਲੇ ਅਰਜਨ।
ਹਾਂਜੀ।
ਠੀਕ ਹੈ ਬਾਈ। ਤੇ ਬਾਈ ਦਿੱਖ ਵੀ ਉਵੇਂ ਹੀ ਦਿੰਦਾ ਹਨਾ ਪੂਰੀ, ਜਿਵੇਂ ਆਪਾਂ ਕੱਢਿਆ ਘੋੜਾ ਹਨਾ, ਮੇਰੇ ਹਿਸਾਬ ਨਾਲ ਵੀ ਇੱਕ ਘੰਟਾ ਹੋ ਗਿਆ ਦਰਸ਼ਕੋ ਘੋੜੇ ਨੂੰ ਹਨਾ ਆਪਾਂ ਕੱਢੇ ਨੂੰ, ਤੇ ਇਹਦੇ ਹਲੇ ਤੱਕ ਵੀ એનર્ਜੀ ਡਾਊਨ ਨਹੀਂ ਕੀਤੀ ਬਾਈ ਇਹਨੇ ਹਨਾ।
ਹਾਂਜੀ। ਨਹੀਂ ਨਹੀਂ,
ਤੇ ਬਾਈ ਕਿਵੇਂ ਇਹਦੀ ਮਾਂ ਕਿੱਦਾਂ ਦੀ ਸੀਗੀ ਜਦੋਂ ਆਪਾਂ ਜਿਹੜੀ?
ਇਹਦੀ ਮਾਂ ਮੈਂਟੂ ਵਾਲੀ ਲਾਈਨ ਦੀ ਸੀ, ਮੈਂਟੂ ਵਾਲੇ ਘੋੜੇ ਦੀ ਸੀ, ਵੱਡੇ ਘੋੜੇ ਦੀ।
ਠੀਕ ਹੈ ਬਾਈ।
ਹਾਂਜੀ। ਇਹ ਨੀਲੀ ਘੋੜੀ ਪਹਿਲਾਂ ਸਾਡੇ ਕੋਲੇ ਸੀ ਤੇ ਉਹਦੀ ਧੀ ਸੀ ਨੁਕਰੀ, ਮਾਂ ਉਹਨੇ ਦਿੱਤੀ ਇਹ। ਮਾਂ ਬਹੁਤ ਵੱਡੀ ਮਾਂ ਸੀ ਇਹਦੀ, ਨੁਕਰੀ ਸੀ।
ਅੱਛਾ, ਇਹ ਇਹਦੀ ਮਾਂ ਨੁਕਰੀ ਸੀ ਬਾਈ। ਕਿੰਨੀ ਕੁ ਹਾਈਟ ਹੋਈ ਸੀ ਬਾਈ ਉਹਦੀ?
ਉਹਦੀ ਮਾਂ ਦੀ ਹਾਈਟ ਹੋਊਗੀ ਇਹਦੀ ਤਰੇਹਠ ਚੌਂਹਠ ਇੰਚ।
ਤਰੇਹਠ ਚੌਂਹਠ ਇੰਚ।
ਹਾਂਜੀ।
ਠੀਕ ਹੈ ਬਾਈ। ਬਾਦਲ ਬਾਈ ਕਿੰਨੀ ਹਾਈਟ ਕਰ ਗਿਆ ਆਪਣਾ ਬਾਈ ਹੁਣ
ਇਹਦਾ ਕੱਦ ਹੋਊਗਾ ਪੈਂਹਠ ਇੰਚੀ।
ਹਨਾ ਬਾਈ?
ਹਾਂਜੀ।
ਤੇ ਬਾਕੀ ਬਾਈ ਸ਼ਕੀਨੀ ਵਾਲੀ ਜਿਹੜੀ ਜਿਵੇਂ ਆਪਾਂ ਕਹਿ ਦਈਏ ਅਰਜਨ ਜਿਵੇਂ ਹਨਾ, ਤਹਿ ਤੋੜਦਾ ਤਹਿ ਤੋੜਦੀ ਇਹਨੇ ਹਨਾ।
ਹਾਂਜੀ। ਤੇ ਇਹਦੀ ਅਸਲ ਤਾਂ ਗੱਲ ਇਹ ਆ ਜੀ ਵੀ ਮਾਂ ਵੀ ਇਹਦੀ ਬਹੁਤ ਸੋਹਣੀ ਸੀ, ਬਾਕੀ ਨਿਰਾਪੁਰਾ, ਬਾਕੀ ਪਿਓ ਉਧਰਲੇ ਪਾਸੇ ਜਾਣੇ ਤੋਂ ਵੀ ਬਹੁਤ ਵਧੀਆ ਜੀ।
ਠੀਕ ਬਈ, ਦੋਨੇ ਚੀਜ਼ਾਂ ਹੀ ਇਕੱਠੀਆਂ ਹੋ ਗਈਆਂ ਹਨਾ ਬਈ।
ਦੋਨੇ ਜੀ। ਹਾਂਜੀ।
ਕਿਵੇਂ ਉਦੋਂ ਹਨਾ ਜਿਵੇਂ ਨੁਕਰੀ ਸੀਗੀ, ਕਿਵੇਂ ਉਹਨੇ ਉਹਦੇ ਕਿੰਨੇ ਬੱਚੇ ਤੁਸੀਂ ਲਏ ਆ ਜਿਵੇਂ ਉਹਦੇ?
ਉਹਦੇ ਬੱਚੇ ਅਸੀਂ ਅੱਠ ਲਏ ਆ ਜੀ।
ਠੀਕ ਹੈ ਬਾਈ।
ਹਾਂਜੀ, ਅੱਠਾਂ ਚੋਂ ਇਹ ਇੱਕ ਹੁਣ ਬੱਚਾ ਦਿੱਤਾ ਸੀ ਉਹਨੇ ਅਹ, ਆਪਣੇ ਇੱਥੋਂ ਦ- ਇਹ ਘੋੜੇ ਦਾ, ਚੇਤ ਘੋੜੇ ਦਾ, ਕੱਲਾਂ ਵਾਲੇ ਦਾ, ਉਹ ਬੱਚਾ ਮਰ ਗਿਆ, ਘੋੜੀ ਵੀ ਮਰ ਗਈ।
ਕੱਲਾਂ ਵਾਲੇ ਦਾ ਬਾਈ। ਠੀਕ। ਅੱਛਾ, ਇਹਦੀ ਜਿਹੜੀ ਮਾਂ ਉਹ ਹੁਣ ਆਪਣੇ ਕੋਲ ਹੈ ਨਹੀਂ?
ਨਹੀਂ, ਉਹ ਮਰ ਗਈ, ਉਹਨੂੰ ਮਰੀ ਨੂੰ ਪੰਜ ਛੇ ਮਹੀਨੇ ਹੋ ਗਏ।
ਠੀਕ ਹੈ ਬਾਈ। ਬਾਈ ਬਾਈ ਇੱਕ ਹਨਾ ਅਹ, ਇਕਬਾਲ ਇਹ ਗੱਲ ਵੀ ਦੱਸ ਦੇ ਬਾਈ, ਉਹਨੇ ਦਿੱਤੀਆਂ ਵੀ ਬਸ਼ੇਰੀਆਂ ਹੀ ਬਾਈ ਹਨਾ?
ਬਸ਼ੇਰੀਆਂ ਜੀ।
ਹਾਂ, ਜਿਹੜਾ ਇੱਕ ਕਿਸਾਨ ਦਿੱਤਾ ਉਹੀ ਉਹਦਾ ਸੂਜੇ ਭਲੇ ਬਸ਼ੇਰੀ ਸੂਜੇ ਹਨਾ, ਵੀ ਕੋਈ ਡਰ ਹੀ ਨਹੀਂਗਾ ਹਨਾ।
ਹਾਂਜੀ। ਨਹੀਂ ਨਹੀਂ, ਜਾਣੀ ਦੀ ਇਉਂ ਆ ਵੀ ਉਸ ਘੋੜੀ ਨੇ ਜਿੰਨੇ ਬੱਚੇ ਦਿੱਤੇ ਅਰਜਨ ਘੋੜੇ ਤੋਂ ਦਿੱਤੇ ਆ।
ਅੱਛਾ ਬਾਈ।
ਹਾਂ, ਆ ਮਗਰਲਾ ਬੱਚਾ ਉਹਨੇ ਇੱਕ ਇਹ ਤੋਂ ਦਿੱਤਾ।
ਠੀਕ ਹੈ ਬਾਈ। ਉਦੋਂ ਫਿਰ ਰੌਲੀ ਅ, ਉਹਦੇ ਤੋਂ ਮਲਾਈ ਜਾਂਦੇ ਸੀਗੇ ਹਨਾ ਬਸ਼ੇਰੀਆਂ?
ਹਾਂਜੀ ਹਾਂਜੀ।
ਤੇ ਵੀਰੇ ਜਿਵੇਂ ਸੁਖਚੈਨ ਆਪਾਂ ਗੱਲ ਕਰ ਲਈਏ ਹਨਾ ਵੀ ਵਧੀਆ ਸਰਦੇ ਆ ਘਰੋਂ ਆਪਾਂ, ਪਰ ਘੋੜਿਆਂ ਵਾਲੀ ਲਾਈਨ 'ਚ ਤੁਸੀਂ ਕੀ ਜਾਣੀ ਕਿ ਫਾਇਦਾ ਸੋਚਦੇ ਆ ਬਾਈ?
ਹਾਂਜੀ। ਘੋੜਿਆਂ ਦੀ ਲਾਈਨ ਦੇ ਵਿੱਚ ਫਾਇਦਾ ਹੈਗਾ ਜੀ, ਫਾਇਦਾ ਵੀ ਹੈ, ਸ਼ੌਂਕ ਵੀ ਹੈ ਜੀ।
ਸ਼ੌਂਕ ਵੀ ਹੈ ਬਾਈ ਹਨਾ, ਵੀ ਜੇ ਸ਼ੌਂਕ ਦੇ ਨਾਲ ਆਪਾਂ ਜੇ ਉਹਨੂੰ ਕਰ ਲਈਏ ਹਨਾ।
ਹਾਂਜੀ। ਹਾਂ, ਸ਼ੌਂਕ ਤੋਂ ਬਿਨਾਂ ਨਾ ਤਾਂ ਸਾਂਭਿਆ ਹੀ ਜਾਂਦਾ ਜੀ, ਤੇ ਸਾਂਭੇ ਦੀ ਕੋਈ ਜਾਣੀ ਦੀ ਜੇ ਆਪਾਂ ਕਹਦੀਏ ਬਾਹਲੀ ਆ, ਬਾਹਲੀ ਔਖੀ ਵੀ ਨਹੀਂ ਗੀ, ਤੇ ਠੀਕ ਆ ਜਾਣੀ ਦੀ।
ਹੂੰ। ਹਾਂ, ਦੋਨੇ ਚੀਜ਼ਾਂ ਹੀ ਆ ਹਨਾ।
ਦੋਨੇ ਚੀਜ਼ਾਂ ਹੀ।
ਜੇ ਬੰਦੇ ਨੂੰ ਲਗਣਾ ਤਾਂ ਉਹਨੇ ਫਿਰ ਹਨਾ।
ਸ਼ੌਂਕ ਤੋਂ ਬਿਨਾਂ ਨਹੀਂ।
ਸ਼ੌਂਕ ਤੋਂ ਬਿਨਾਂ ਨਹੀਂ ਬਾਈ।
ਸ਼ੌਂਕ ਤੋਂ ਬਿਨਾਂ।
ਤੇ ਬਾਈ ਅਹ, ਸੁਖਚੈਨ ਫਿਰ ਬਰੀਡਿੰਗ ਬਰੂਡਿੰਗ ਵਾਸਤੇ ਇਹਨੂੰ ਕਰਤਾ ਹੁਣ ਸਰਾ ਚਾਲੂ?
ਹਾਂਜੀ, ਕਰਤਾ ਜੀ।
ਕਿੰਨੀਆਂ ਘੋੜੀਆਂ ਤੇ ਛੱਡਦਾ ਬਾਈ?
ਇਹ ਤੋਂ ਪੰਦਰਾਂ ਘੋੜੀਆਂ ਮਿਲਾਤੀਆਂ।
ਪੰਦਰਾਂ ਘੋੜੀਆਂ ਬਾਈ।
ਹਾਂਜੀ ਹਾਂਜੀ।
ਹਲੇ ਦੋ ਦੰਦ ਹੋਇਆ ਨਹੀਂ ਹੋਣਾ ਹਨਾ, ਜਾਣੀ ਕਿ
ਬਸ ਦੋ ਦੰਦ ਹੁਣ ਕੱਢਦਾ ਜੀ।
ਸਟਾਰਟ ਹੋ ਗਿਆ ਜਾਣੀ ਕਿ ਦੋ ਦੰਦ।
ਸਟਾਰਟ ਹੋ ਗਿਆ ਜੀ।
ਤੇ ਬਾਈ ਹਲੇ ਹਾਈਟ ਦਾ ਹੋਰ ਕਰ ਜੂ ਹਨਾ ਫਿਰ ਇਹ?
ਕਰੂ ਕਰੂਗਾ ਜੀ।
ਕੀ ਉਮੀਦ ਆ ਬਾਈ, ਜਿਵੇਂ ਇੰਨਾ ਚਿਰ ਹੋ ਗਿਆ ਆਪਾਂ ਨੂੰ ਘੋੜੇ ਰੱਖਦੇ?
ਇਹ ਪੰਜ ਸਾਲ ਤਾਈਂ ਕੱਦ ਕਰੂਗਾ ਜੀ।
ਕਰੂਗਾ ਬਾਈ ਹੋਰ ਹਨਾ।
ਹਾਂਜੀ ਹਾਂਜੀ।
ਤੇ ਬਾਈ ਇੱਕ ਚੀਜ਼ ਮੈਂ ਹੋਰ ਸਿੱਖਣੀ ਆ ਹਨਾ ਕੋਕਰੀ ਵਾਲਿਆਂ ਤੋਂ, ਤੇ ਮੈਂ ਪਿਛਲੇ ਦਿਨੀ ਵੀ ਵੀਡੀਓ ਕੀਤੀ ਸੀ ਬਾਈ ਲੱਕੀ ਦੀ ਹਨਾ।
ਹਾਂਜੀ।
ਬਾਈ ਤੁਹਾਡੇ ਕੋਲ ਕੋਈ ਗੁਣ ਤਾਂ ਹੈਗਾ ਯਾਰ ਵੀ ਕੀ ਤੁਸੀਂ ਹਨਾ, ਜਿਵੇਂ ਆਪਾਂ ਸਾਰੇ ਅਹ, ਬੈਠੇ ਆ, ਜਿਵੇਂ ਆਪਾਂ ਅਹ, ਜਿਹੜੇ ਘੋੜੇ ਨੇ ਜੈਲਦਾਰ ਵਾਲੇ ਘੋੜੇ ਨੇ ਵੀ ਇੰਨਾ ਨਾਂ ਕੀਤਾ ਹਨਾ, ਤੇ ਵੀ ਕੀ ਤੁਹਾਡੇ ਕੋਲ ਕੋਈ ਇਦਾਂ ਦਾ ਸਿਸਟਮ ਆ ਵੀ ਤੁਸੀਂ ਘੋੜੇ ਏਡੇ ਏਡੇ ਕਰ ਲੈਂਦੇ ਆ ਬਾਈ?
<laughs> ਬਸ ਸੇਵਾ ਹੀ ਕਰਦੇ ਆ ਜੀ।
ਠੀਕ ਹੈ ਬਾਈ।
ਹਾਂਜੀ।
ਕੋਈ ਖਾਦ ਖਰਾਕ ਹੋਵੇ ਜਾਂ ਕਿਸੇ ਨੂੰ?
ਨਹੀਂ, ਕੋਈ ਖਾਦ ਦੂਜੇ ਆਮ ਨਾਰਮਲ ਖੁਰਾਕ ਪਾਉਂਦੇ ਜੀ ਆਪਦੀ ਘਰ ਦੀ, ਕੋਈ ਮੁੱਲ ਲੈ ਕੇ ਨਹੀਂ ਬਾਹਲੀ ਪਾਉਂਦੇ।
ਹੂੰ। ਠੀਕ ਹੈ ਬਾਈ।
ਤੇ ਜਾਣੀ ਸੇਵਾ ਹੀ ਆ।
ਕੀ ਕੀ ਬਾਈ ਸ਼ਡਿਊਲ ਰਹਿੰਦਾ ਇਹਦਾ ਜਿਵੇਂ ਹਨਾ ਹਨਾ?
ਜਾਣੀ ਘੋੜਾ ਥੋੜਾ ਹੱਥ ਫੇਰੀ ਨੂੰ ਬਾਹਲਾ ਮੰਨਦਾ।
ਬਿਲਕੁਲ ਹਨਾ ਬਾਈ।
ਹਾਂਜੀ, ਹੱਥ ਫੇਰੀ ਨੂੰ।
ਜਿਵੇਂ ਬਾਈ ਬਾਈ ਜਿਵੇਂ ਹੁਣ ਆਪਾਂ ਸੱਤ ਅੱਠ ਬੱਚੇ ਵੇਚੇ ਆ, ਉਹਨਾਂ ਚੋਂ ਕੋਈ ਤੁਹਾਨੂੰ ਹੋਊਗਾ ਨਾ ਵੀ ਕੋਈ ਚੰਗੇ ਰੇਟ 'ਚ ਗਈ ਆ ਜਾਂ ਕਿਸੇ ਬੰਦੇ ਕੋਲੇ ਹਲੇ ਵੀ ਹਨਾ ਘੋੜੀ ਬਣੀ ਖੜੀ ਆ, ਉਹ ਉਦਾਂ ਦੇ ਬੱਚੇ ਬਾਰੇ ਕਿਸੇ ਬਾਰੇ ਪਤਾ ਆਪਾਂ ਨੂੰ?
ਹਾਂਜੀ। ਜਾਨਵਰ ਤਾਂ ਵੇਚੀਆਂ ਬਛੇਰੀਆਂ ਚੰਗੀਆਂ, ਇੱਕ ਤਾਂ ਇੱਥੇ ਆਪਾਂ ਪੀਰ ਮੁਹੰਮਦ ਖਾਂ ਵੇਚੀ ਸੀਗੀ ਜੀ। ਇਹ ਬਾਈ ਰੈਂਪਲ ਦਵਾ ਕੇ ਲਗਿਆ ਸੀ।
ਠੀਕ ਹੈ ਬਾਈ। ਠੀਕ ਹੈ ਬਾਈ।
ਉਹ ਸਾਢੇ ਤਿੰਨ ਲੱਖ ਦੀ ਵੇਚੀ ਸੀ।
ਠੀਕ ਹੈ ਬਾਈ।
ਹਾਂਜੀ।
ਅਠਾਰਾਂ ਮਹੀਨਿਆਂ ਦੀ ਹਨਾ?
ਹਾਂਜੀ, ਉਹ ਵੀ ਅਰਜਨ ਦੀ ਸੀ।
ਅਰਜਨ ਦੀ ਸੀਗੀ ਬਾਈ ਹਨਾ।
ਹਾਂਜੀ, ਤੇ ਇੱਕ ਲੈ ਕੇ ਗਿਆ ਸੀ ਆਪਣੇ ਮਾਣੂ ਕਲਾਂ ਸਵਰਨਾ।
ਤੇ ਵੀਰੇ ਠੀਕ ਹੈ ਬਾਈ।
ਹਾਂਜੀ।
ਚੰਗੇ ਬੰਦੇ ਜਾਣੀ ਕਿ ਹਨਾ ਅੱਖ ਰੱਖਦੇ ਆ ਉਹਦੇ।
ਹਾਂਜੀ ਹਾਂਜੀ ਹਾਂਜੀ।
ਘੋੜੀ ਨੂੰ ਬਾਈ ਫਿਰ ਕੀ ਚੱਕਰ ਬਣ ਗਿਆ ਇਹਨੂੰ, ਜਿਹੜੀ ਇਹਦੀ ਮਾਂ ਸੀਗੀ?
ਘੋੜੀ ਨੂੰ ਨੈਮੀਨੇਟ ਹੋ ਗਿਆ ਸੀਗਾ ਜੀ।
ਠੀਕ ਹੈ ਬਾਈ।
ਤੇ ਮੁੜ ਕੇ ਕੁਝ ਤੇ ਹੁਣ ਮਗਰੋਂ ਅਟੈਕ ਹੀ ਹੋ ਗਿਆ।
ਠੀਕ ਹੈ ਬਾਈ।
ਹਾਂਜੀ।
ਉਹ ਬਹੁਤ ਘਾਟਾ ਵੱਡਾ ਪੈ ਗਿਆ ਹਨਾ।
ਹਾਂਜੀ।
ਤੇ ਕਿਉਂਕਿ ਐਡੇ ਐਡੇ ਬੱਚੇ ਪੈਦਾ ਕਰਨ ਵਾਲੀ ਘੋੜੀ ਹੈ ਨਾ ਕਰਮਾਂ।
ਜਾਣੀ ਦੇ ਬੱਚੇ ਉਹਨੇ ਬਹੁਤ ਸਿਰਾ ਲਾਏ ਜੀ।
ਹੂੰ। ਉਹ ਤਾਂ ਬਈ ਆ ਦਰਸ਼ਕਾਂ ਦੀ ਕਚਹਿਰੀ ਜਦੋਂ ਆਪਾਂ ਇਹਨੂੰ ਬਾਦਲ ਨੂੰ ਲਾਂਚ ਹੀ ਕਰਤਾ ਤਾਂ ਹਨਾ, ਉਹਦੀ ਮਾਂ ਨੂੰ ਇਹ ਰਿਪਰੈਜ਼ੈਂਟ ਕਰੂਗਾ ਕਿ ਨਹੀਂ ਘੋੜਾ।
ਹਾਂਜੀ। ਹਾਂਜੀ ਹਾਂਜੀ।
ਤੇ ਬਈ ਕੀ ਫਿਰ ਸੁਖਚੈਨ ਇਹਦੀ ਫੀਸ ਫੂਸ ਕੀ ਰੱਖਦੀ ਆਪਾਂ ਬਈ ਇਹਦੀ?
ਫੀਸ ਆਪਾਂ ਬਾਈ ਪੈਸੇ ਨਾਲ ਨਹੀਂ ਕੋਈ ਬਾਹਲਾ, ਗਿਆਰਾਂ ਹਜ਼ਾਰ ਰੁਪਇਆ ਫੀਸ ਰੱਖੀ ਆ।
ਠੀਕ ਹੈ ਬਈ।
ਕੋਈ ਬਾਹਲੀ ਬਾਹਲੀ ਫੀਸ ਨਹੀਂ ਨਹੀਂ, ਆਪਣਾ ਪੈਸੇ ਨਾਲ ਨਹੀਂ ਗਾ।
ਜੈਨੂੰ ਜਿਵੇਂ ਹਨਾ। ਹੂੰ।
ਆਪਾਂ ਨੂੰ ਤਾਂ ਇਉਂ ਆ ਵੀ ਜਾਨਵਰ ਕੋਈ ਆਵੇ ਤੇ ਖੁਸ਼ ਹੋਵੇ, ਆਪਦਾ ਮਿਲਾ ਕੇ ਲਿਜਾਵੇ।
ਹਾਂ, ਵੀ ਅਗਲੇ ਦੇ ਘਰੇ ਚੰਗਾ ਬੱਚਾ ਹਨਾ, ਚੰਗਾ ਬੱਚਾ ਆਵੇ।
ਹਾਂ, ਚੰਗਾ ਬੱਚਾ ਆਵੇ, ਪੈਸਾ ਨਾ ਨਹੀਂ ਗਾ ਵੀ ਛੱਡਣਾ ਨਹੀਂ, ਆਪਾਂ ਛੱਡਾਂਗੇ ਵੀ।
ਹੂੰ।
ਗਿਆਰਾਂ ਹਜ਼ਾਰ ਫੀਸ ਆ, ਜਿਹੜਾ ਜਦੋਂ ਮਰਜ਼ੀ ਆਵੇ।
ਠੀਕ ਹੈ ਬਾਈ ਹਨਾ।
ਹਾਂਜੀ।
ਤੇ ਸੁਖ- ਬਿਲਕੁਲ ਹਨਾ ਵੀ ਅੰਕਲ ਹੁਣੀ ਕਹਿੰਦੇ ਵੀ ਆਪਣਾ ਜਿਹੜਾ ਮੇਨ ਮਕਸਦ ਹੈ ਹਨਾ ਵੀ ਘੋੜੇ ਦਾ ਨਾਂ ਕਮਾਉਣਾ ਤੇ ਆਪਦਾ ਜਿਹੜਾ ਘੋੜਿਆਂ ਦੇ ਲਾਈਨ ਦੇ ਵਿੱਚ ਸੇਵਾ ਕਰਨੀ ਹੈ ਹਨਾ, ਵੀ ਜਿਹੜੇ ਨੁਕਰੇ ਬੱਚੇ ਤਾਂ ਜੋ।
ਇਹ ਜਾਣਦੀ ਇਉਂ ਆ ਵੀ ਤੈਨੂੰ ਮੈਂ ਦੱਸ ਦੇਣਾ ਵੀ ਅਸੀਂ ਠੋਕਰ ਵੱਜੀ ਤੋਂ ਰੱਖਿਆ ਨਹੀਂ, ਰੱਖਣਾ ਨਹੀਂ ਸੀ।
ਅੱਛਾ ਬਈ, ਕੀ ਚੱਕਰ ਬਣਿਆ ਬਈ ਦਾ?
ਹਾਂ, ਬਸ ਜਦੋਂ ਘੋੜਿਆਂ ਵਾਲੇ ਖਰਾਬ ਕਰਨ ਲੱਗ ਗਏ ਤੇ ਬਸ ਫਿਰ ਅਸੀਂ ਇਸ ਲਈ ਆਪ ਨੂੰ ਰੱਖਣਾ।
ਹੂੰ
ਸਾਨੂੰ ਤਾਂ ਸਾਡੇ ਸੱਜਣਾ ਮਿੱਤਰਾਂ ਦੀਆਂ ਘੋੜੀਆਂ ਫ੍ਰੀ ਮਿਲਾਉਣੀਆਂ। ਹਾਂ ਹਾਂ
ਹੂੰ ਹੋਰ ਕੋਈ ਗੱਲਬਾਤ ਇਹਦੇ ਬਾਰੇ ਦੱਸਣ ਨੂੰ ਕੋਈ ਰਹਿ ਗਈ ਹੋਵੇ ਹਨਾ?
ਨਹੀਂ, ਬਸ ਤਾਂ ਗੱਲ ਇਉਂ ਆ ਵੀ ਅਸੀਂ ਤਾਂ ਕੌਣ ਆ, ਦੇਣ ਵਾਲਾ ਤਾਂ ਮਹਾਰਾਜ ਆ, ਸਭ ਤੋਂ ਵੱਡੀ ਗੱਲ ਤਾਂ।
ਬਿਲਕੁਲ ਬਿਲਕੁਲ ਹਨਾ ਬਈ।
ਤੇ ਬਾਕੀ ਗੱਲ ਵੀ ਸਾਡੇ ਗਾਂਹ ਬਜ਼ੁਰਗਾਂ ਨੇ ਦੇਣ ਆ।
ਜਿਵੇਂ ਆਪਾਂ ਫੀਸ ਬਾਰੇ ਕਿਵੇਂ ਹਨਾ ਵੀ ਆਪਾਂ ਸੋਚਿਆ ਵੀ ਇੰਨੀ ਘੱਟ ਕਰ ਰੱਖੀਏ ਜਿਵੇਂ ਅੱਜ ਤੇ ਚਲੋ ਪ੍ਰਮਾਤਮਾ ਦੀ ਦੇਣ ਹੈ ਤਾਂ ਵੀ ਤੁਸੀਂ ਫੀਸ ਬਾਰੇ ਕਿਵੇਂ ਸੋਚਿਆ ਵੀ ਇੰਨੀ ਘੱਟ ਫੀਸ?
ਹਾਂਜੀ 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 ਹਾਂਜੀ। ਫੀਸ ਆਈ ਆ ਵੀ ਹਰੇਕ ਬੰਦਾ ਫਾਇਦਾ ਉਠਾ ਸਕੇ, ਚੰਗਾ ਘੋੜਾ, ਚੰਗੇ ਘੋੜੇ ਦਾ ਹਰੇਕ ਮਨ ਕਰਦਾ, ਹਰੇਕ ਬੰਦੇ ਦਾ ਮਨ ਕਰਦਾ ਮੈਂ ਵੀ ਇਹਦਾ ਬੱਚਾ ਰੱਖਾਂ, ਮੇਰੇ ਕੋਲ ਵੀ ਇਹੋ ਜਿਹਾ ਬੱਚਾ ਹੋਵੇ, ਸੋਹਣਾ ਹੋਵੇ, ਇਸ ਘੋੜੇ ਦਾ ਹੋਵੇ।
ਹੂੰ
ਕਈ ਬੰਦੇ ਵਿਚਾਰੇ ਫੀਸ ਵੱਲੋਂ ਰਹਿ ਜਾਂਦੇ ਆ, ਗਰੀਬ ਬੰਦੇ ਦੇ ਹੱਥ ਨਹੀਂ ਪਹੁੰਚਦਾ ਹੁੰਦਾਗਾ, ਉਹ ਵਿਚਾਰੇ ਜਖਦੇ ਆਉਂਦੇ ਨਹੀਂਗੇ।
ਬਿਲਕੁਲ।
ਕਿਸੇ ਬੰਦੇ ਨੂੰ ਜਖਣ ਦੀ ਲੋੜ ਨਹੀਂ, ਜੇ ਕੋਈ ਗਿਆਰਾਂ ਹਜ਼ਾਰ ਵੀ ਨਹੀਂ ਤਾਂ ਭਾਵੇਂ ਸਾਨੂੰ ਦਸ ਵੀ ਦੇ ਜਾਵੇ ਤਾਂ ਵੀ ਕੋਈ ਗੱਲ ਨਹੀਂ ਗੀ। ਅਸੀਂ ਆਏ ਬੰਦੇ ਦੀ ਸੇਵਾ ਕਰਾਂਗੇ, ਉਹਦਾ ਜਾਨਵਰ ਸਾਂਭਾਂਗੇ, ਰੋਟੀ ਪਾਣੀ ਖਵਾਵਾਂਗੇ, ਪੂਰੀ ਵੱਧ ਤੋਂ ਵੱਧ ਮਦਦ ਜਿੰਨੀ ਹੋ ਸਕੀ ਕਰਾਂਗੇ।
ਹੂੰ ਹੂੰ
ਕੋਈ ਇਹ ਖਾਨਦਾਨ ਸਾਡਾ ਬਹੁਤ ਚੰਗਾ ਵਾ, ਕੋਈ ਐ ਕਮੀ ਵਾਲਾ ਨਹੀਂ ਕਿਸੇ ਗੱਲੋਂ ਹੈ, ਮਹਾਰਾਜ ਦੀ ਕਿਰਪਾ ਨਾਲ।
ਹੂੰ
ਤੇ ਖੇਤੀਬਾੜੀ ਵਾਲੇ ਬੰਦੇ ਆ, ਵਧੀਆ ਜ਼ਿਮੀਂਦਾਰ ਆ, ਇੱਕ ਨੰਬਰ ਦੇ ਜ਼ਿਮੀਂਦਾਰ ਆ, ਫਸਟ ਕਲਾਸ।
ਹਾਂਜੀ ਹਾਂਜੀ ਬਿਲਕੁਲ।
ਹਾਂ, ਕੋਈ ਐਸੀ ਗੱਲ ਨਹੀਂ ਹੈ।
ਆਓ ਬਈ ਘਰ-ਬਾਰ ਤੋਂ ਹਨਾ ਸੰਦ ਜਿਹੜੇ ਤੋਂ ਪਤਾ ਲੱਗ ਜਾਂਦਾ।
ਘਰ ਬਾਰ ਕੋਈ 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 ਕਮੀ ਨਹੀਂ ਕਿਸੇ ਗੱਲ ਦੀ, ਮਹਾਰਾਜ ਦੀ ਕਿਰਪਾ, ਕੋਈ ਕਮੀ ਨਹੀਂ ਹੈ।
ਹਾਂ ਹਾਂ ਹਾਂਜੀ ਹਾਂਜੀ
ਪਰਿਵਾਰ ਨਾਮਦਾਰ ਪਰਿਵਾਰ ਆ, ਚੰਗਾ ਸਾਡੇ ਪਿੰਡ ਦੀ ਇੱਜ਼ਤ ਮਾਣ ਵਾਲਾ ਪਰਿਵਾਰ ਆ, ਕੋਈ ਐਸੀ ਗੱਲ ਨਹੀਂ।
ਬਿਲਕੁਲ ਹਨਾ ਜੀ।
ਬਾਕੀ ਸਾਰਿਆਂ ਬੰਦਿਆਂ ਨਾਲ ਲਗਾਅ, ਪ੍ਰੇਮ ਪਿਆਰ ਆ, ਕੋਈ ਕਿਸੇ ਗੱਲੋਂ ਐ ਨਹੀਂ, ਕਿਸੇ ਕਿਸੇ ਦੀ ਕਮੀ ਭੋਰਾ ਵੀ ਨਹੀਂ ਹੈ, ਤੇ ਨਾ ਇਹਨਾਂ ਦੇ ਮਨ 'ਚ ਕਮੀ, ਨਾ ਇਹਨਾਂ ਦੇ ਘਰ 'ਚ ਕਮੀ ਕੋਈ।
ਹੂੰ
ਇਹ ਮੰਨਦੇ ਹੀ ਪੂਰੇ ਬਾਦਸ਼ਾਹ ਬੰਦੇ ਆ, ਐ ਨਹੀਂ ਗੱਲ ਕੋਈ ਹੈ, ਮੰਨਦੇ ਹੀ ਪੂਰੇ ਬਾਦਸ਼ਾਹ ਬੰਦੇ ਆ।
ਬਿਲਕੁਲ ਹਨਾ ਜੀ। ਹੂੰ ਤੇ ਦਰਸ਼ਕ ਵੀਰੋ ਹਨਾ ਜਦੋਂ ਪਿੰਡ ਸਲਾਉਂਦਾ ਏ ਤੇ ਫਿਰ ਵੀ ਪ੍ਰਮਾਤਮਾ ਵੀ ਨਾਮ ਵੱਡਾ ਕਰਦਾ ਏ ਅੰਕਲ।
ਹਾਂ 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 ਹਾਂ।
ਹਾਂ ਬਿਲਕੁਲ ਹਨਾ। ਹਾਂ ਉਹ ਅੰਕਲ ਏਕਾ ਕਰਕੇ ਆਪਣਾ ਹਨਾ ਜੀ। ਤੇ ਅੰਕਲ ਆਪਾਂ ਮੰਡੀਆਂ ਬਾਰੇ ਵੀ ਦੱਸ ਦਈਏ ਨਾ, ਕਿੰਨੇ ਕੁ ਚਿਰ ਤੋਂ ਆਪਾਂ ਜਿਹੜਾ ਜਗਰਾਉਂ ਮੰਡੀ ਦੇ ਵਿੱਚ ਜਿਹੜੀ ਸੇਵਾ ਨਿਭਾ ਰਹੇ ਹਾਂ ਆਪਾਂ?
ਸਾਡਾ ਮੰਡੀਆਂ ਵੀ ਜਿਉਂ ਮੰਡੀ ਲੱਗਣ ਲੱਗੀ ਉਦੋਂ ਦੇ ਹੀ, ਜਿਉਂ ਦੀ ਮੰਡੀ ਸ਼ੁਰੂ ਹੋਈ ਆ ਉਦੋਂ ਦੀ ਅਸੀਂ ਸ਼ੁਰੂ ਹੋਏ ਆ, ਨਾ ਮਤਲਬ ਮੰਡੀ ਨੂੰ ਛੁੱਟੀ ਮਿਲੀ ਨਾ ਸਾਨੂੰ ਛੁੱਟੀ ਮਿਲੀ ਆ, ਸੇਵਾ ਕਰੀ ਜਾਂਦੇ ਆ।
ਠੀਕ ਹੈ ਜੀ। ਚਿੱਟੀ। ਹੂੰ
ਤੇ ਬਸ ਹੁਣ ਸਮਾਂ ਇੱਕ ਦੋ ਵਾਰੀ ਕਿਹਾ ਉਹਨਾਂ ਨੂੰ ਹੋਰ ਮੁੰਡੇ ਮਾਂਡੇ ਲਾ ਲਓ, ਉਹਨੇ ਉਹ ਕਹਿੰਦੇ ਤੁਸੀਂ ਕਰੋ ਸੇਵਾ ਜਿੰਨੀ ਹੋ ਸਕਦੀ ਵੱਧ ਤੋਂ ਵੱਧ ਕਰੋ, ਚੰਗੀ ਸੇਵਾ ਕਰਦੇ ਆ, ਚੰਗੇ ਤੁਹਾਡੇ ਜਾਨਵਰ ਆ, ਚੰਗੇ ਤੁਸੀਂ ਪਰਿਵਾਰ ਆ, ਵਧੀਆ ਮਾਣ ਕਰਦੇ ਆ।
ਹੂੰ ਹੂੰ ਬਿਲਕੁਲ ਹਨਾ ਜੀ।
ਹਾਂ, ਵਧੀਆ ਮਾਣ ਕਰਦੇ ਆ।
ਤੇ ਅੰਕਲ ਮੰਡੀਆਂ ਦੇ ਨਾਲ ਹਨਾ ਕੀ ਫਰਕ ਪੈਂਦਾ ਜਿਵੇਂ ਵਪਾਰ ਦੇ ਵਿੱਚ, ਜਿਵੇਂ ਤੁਸੀਂ ਮੰਨਦੇ ਹੋ ਨਾ, ਤੁਹਾਡਾ ਤਾਂ ਐਕਸਪੀਰੀਅੰਸ ਸਾਡੇ ਨਾਲ ਬਹੁਤ ਜ਼ਿਆਦਾ ਏ, ਕੀ ਫਰਕ ਪੈਂਦਾ ਮੰਡੀਆਂ ਦੇ ਲੱਗਣ ਦੇ ਨਾਲ?
ਹਾਂਜੀ ਹਾਂਜੀ। ਇਹ ਮੰਡੀ ਲੱਗਣ ਦੇ ਨਾਲ ਹਰੇਕ ਬੰਦਾ ਜਿਹਨੂੰ ਕੋਈ ਮਨ ਹੁੰਦਾ ਵੀ ਕੋਈ ਦਸ ਰੁਪਈਏ ਵੱਟੇ ਜਾਂਦੇ ਆ, ਕੋਈ ਜਾਨਵਰ ਲੈ ਜੇ ਉੱਥੇ ਜਾ ਕੇ ਵੇਚ ਲੈਂਦਾ, ਵੇਚ ਕੇ ਆਪਦਾ ਕੋਈ ਟਾਈਮ ਪਾਸ ਕਰ ਲੈਂਦਾ, ਕਰਜ਼ ਕਰਦਾ।
ਹੂੰ
ਬਾਹਲਿਆਂ ਬੰਦੇ ਦਾ ਮਤਲਬ ਪੈਸੇ ਨਾਲ ਵੀ ਹੈਗਾ ਸੰਬੰਧ, ਘੋੜੇ ਪਾਲਦੇ ਆ, ਵੇਚ ਲੈਂਦੇ ਆ। ਤੇ ਜਿਵੇਂ ਇਹਨਾਂ ਨੂੰ ਸ਼ੌਂਕ ਆ, ਇਹਨਾਂ ਨੂੰ ਬਾਹਲਾ ਨਹੀਂ ਇਸ ਗੱਲ ਨਾਲ ਲਗਾ ਹੈ ਕੋਈ।
ਹੂੰ ਹੂੰ
ਤੇ ਉਹ ਬਸ ਮੰਡੀ ਨਾਲ ਫਾਇਦਾ ਤਾਂ ਹੁੰਦਾ ਹੀ ਆ, ਜਾਨਵਰ ਬਦਲੀ ਬਦਲੀ ਵੀ ਹੋ ਜਾਂਦਾ, ਚੰਗਾ ਜਾਨਵਰ ਮਿਲ ਵੀ ਜਾਂਦਾ, ਚੰਗਾ ਵੇਖਿਆ ਭਾਲਿਆ ਵੀ ਜਾਂਦਾ, ਸਾਰੀ ਗੱਲ ਦੀ ਪਰਖ ਹੋ ਜਾਂਦੀ ਉੱਥੇ ਜਾ ਕੇ।
ਬਿਲਕੁਲ ਹਨਾ ਬਈ ਫਰਕ ਹੋ ਜਾਂਦੀ ਹੈ ਨਾ ਜੀ।
ਹਾਂ, ਹਰੇਕ ਬੰਦੇ ਨੂੰ ਬਾਜ਼ਾਰ ਜਾ ਕੇ ਪਤਾ ਲੱਗਦਾ ਵੀ ਸਾਡੀ ਚੀਜ਼ ਦੀ ਕੀ ਕੀਮਤ ਆ, ਹਨਾ।
ਹੂੰ ਹੂੰ
ਘਰੇ ਤਾਂ ਪਤਾ ਲੱਗਦਾ ਨਹੀਂ, ਘਰੇ ਤਾਂ ਹਰੇਕ ਬੰਦਾ ਕਹਿੰਦਾ ਮੇਰਾ ਹੀ ਨੁਕਰਾ ਘੋੜਾ ਨਾ, ਇਹ ਨਾ ਇਹਨੇ ਕਦੇ ਫੇਲ ਹੋਣਾ ਤੇ ਨਾ ਇਹਨੂੰ ਫੇਲ ਕੋਈ ਕਰ ਸਕਦਾ।
ਬਿਲਕੁਲ ਹਨਾ ਜੀ।
ਹਾਂ, ਇਹਨੇ ਬੁਲੰਦੀਆਂ ਤੇ ਰਹਿਣਾ ਹਰ ਵਾਰ ਨੇ ਘੋੜੇ ਨੇ।
ਹੂੰ ਅੱਗੇ ਸਾਡੇ ਸਾਡਾ ਮਿੱਤਰ ਸੀਗਾ ਰਾ- ਰਾਊਕਿਆਂ ਤੋਂ, ਅਸੀਂ ਵੀਡੀਓ ਕਰਕੇ ਉਹ ਹੱਸਦਾ ਸੀ, ਉਹ ਕਹਿੰਦਾ ਵੀ ਹੋਰ ਘੋੜਿਆਂ ਦੇ ਵਿੱਚ ਤਾਂ ਅਗਲਾ ਇਹ ਕਹਿੰਦਾ ਕਹਿੰਦਾ ਨੁਕਰਿਆ ਤਾਂ ਵੀ ਸਵੇਰੇ ਜਾ ਕੇ ਇਹੀ ਦੇਖਣਾ ਵੀ ਸੂਪ ਹੀ ਵਿਸ਼ੇਰਾ ਦੇਗੀ, ਕਹਿੰਦਾ ਤਾਂ ਵੀ ਪਾਰ ਆ ਤੇ ਵਿਸ਼ੇਰੀ ਦੇਗੀ ਤਾਂ ਵੀ, ਹਨਾ,
ਹੋਰ ਕਈ ਇਹ ਘੋੜੇ ਇਹ ਚੀਜ਼ ਆ ਇਹ ਨੁਕਰੇ ਆ। ਹਾਂਜੀ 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 ਹਾਂ ਹਾਂ ਨੁਕਰਾ, ਹਾਂਜੀ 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 ਸੂਪ ਹੀ ਸ਼ੇਰੇ ਬੰਦ ਭਾਰ ਆ। ਕੋਈ ਮੱਝ ਧੁੜਕੂ ਨਹੀਂ, ਹੀਰੇ ਹੈਗੇ ਤੇ ਹੀਰੇ ਹੀ ਦੇਣੇ ਆ, ਹੀਰੇ ਹੀ ਦੇਣੇ ਇਹਨਾਂ ਨੇ, ਹੀਰੇ ਹੀ ਦੇਣੇ ਆ ਤੇ ਹੀਰੇ ਘਰਾਂ 'ਚ ਇਹ ਪੈਦਾ ਹੁੰਦੇ ਵਾਲਾਂ ਦੀ।
ਹੀਰੇ ਹੀ ਦੇਣੇ ਆ, ਬਿਲਕੁਲ ਹਨਾ। ਹੂੰ ਬਿਲਕੁਲ ਹਨਾ ਜੀ।
ਹਾਂ, ਭਾਗਾਂ ਵਾਲੇ ਭਾਗਾਂ ਵਾਲੇ ਘਰੇ ਪੈਦੇ ਹੁੰਦੇ ਆ ਜਾਨਵਰ, ਸਾਂਭਦੇ ਆ, ਬਹੁਤ ਸ਼ੌਂਕ ਨਾਲ ਸਾਂਭਦੇ ਆ।
ਕਰ ਭਾਗਾਂ ਵਾਲੇ ਘਰੇ ਪੈਦਾ ਹੁੰਦੇ ਹਨਾ ਜੀ।
ਮੁੰਡਿਆਂ ਨੂੰ ਬੜਾ ਸ਼ੌਂਕ ਆ, ਬਾਈ ਪ੍ਰੀਤਮ ਸਿੰਘ ਨੂੰ ਬਹੁਤ ਸ਼ੌਂਕ ਆ, ਇਹ ਬਹੁਤ ਹੱਥ ਫੇਰੀ ਘਰੇ ਕਰੀ ਜਾਂਦੇ, ਖੇਤੀ ਖੁੱਤੀ ਕੰਮ ਕਰਦੇ, ਉਹ ਘਰੇ ਜਾਨਵਰਾਂ ਦਾ ਬਹੁਤ ਧਿਆਨ ਰੱਖਦਾ ਬਾਈ, ਬੜਾ ਧਿਆਨ ਰੱਖਦਾ।
ਹੂੰ ਹਾਂਜੀ ਹਾਂਜੀ ਹਨਾ।
ਬਾਕੀ ਇਹਨਾਂ ਦੇ ਲੇਬਰ ਲੂਬਰ ਵਾਲੇ ਬੰਦੇ ਹੁੰਦੇ ਵਾਧੂ, ਮਹਾਰਾਜ ਦੀ ਕਿਰਪਾ ਕਰੇ।
ਜਾਣੀ ਕਿ ਹਨਾ ਤੁਹਾਡਾ ਅਰਸਾ ਬਹੁਤ ਲੰਮਾ ਹੋ ਗਿਆ ਏ, ਸਾਰੇ ਜਾਣੀ ਕਿ ਜਿਵੇਂ ਸਤਿਕਾਰਯੋਗ ਹੀ ਬੈਠੇ ਹਨਾ, ਤੇ ਤੁਹਾਨੂੰ ਦੋ ਦੋ ਪੀੜ੍ਹੀਆਂ ਤੋਂ ਕੰਮ ਕਰਦੇ, ਨਵੇਂ ਮੁੰਡਿਆਂ ਨੂੰ ਕੀ ਮੈਸੇਜ ਹੈ ਤੁਹਾਡਾ ਜੀ?
ਹਾਂਜੀ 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 ਹਾਂਜੀ। ਨਵੇਂ ਮੁੰਡਾ ਸਾਡਾ ਮੈਸੇਜ ਇਹ ਆ ਜੀ ਵੀ ਹਰੇਕ ਬੰਦਾ ਘੋੜਾ ਪਾਲੋ, ਇਹ ਕੋਈ ਘਾਟੇ ਬੰਦ ਸੌਦਾ ਨਹੀਂਗਾ। ਜੇ ਕਿਸੇ ਨੇ ਬਾਹਲਾ ਸ਼ੌਂਕ ਨਾਲ ਪਾਲਣਾ ਤਾਂ ਨੁਕਰਾ ਰੱਖੋ ਮੁੱਢੋਂ ਹੀ।
ਠੀਕ ਹੈ ਜੀ।
ਇਹ ਆ ਸੋਨਾ, ਜਦੋਂ ਮਰਜ਼ੀ ਆਪਾਂ ਦੁਕਾਨ ਤੇ ਜਾ ਕੇ ਵੇਚ ਸਕਦੇ ਆ, ਜਦੋਂ ਚਾਰ ਪੈਸੇ ਕੋਲੇ ਤੋਂ ਲਿਆਓ, ਜੇ ਕੋਈ ਕਰਜ਼ਾ ਤਾਂ ਵੇਚ ਸਕਦੇ।
ਬਿਲਕੁਲ ਹਨਾ।
ਤੇ ਜੇ ਕਿਸੇ ਨੂੰ ਥੋੜੇ ਪੈਸੇ ਲਾਉਣੇ ਆ ਤਾਂ ਚੰਬੀ ਚੁੰਬੀ ਘੋੜੀ ਲੈ ਲਓ, ਉਹ ਤੋਂ ਬੱਚਾ ਪੈਦਾ ਉਹ ਨੁਕਰੇ ਬੱਚੇ ਦਿੰਦੀ ਆ। ਚੰਗੇ ਘੋੜੇ ਤੋਂ ਮਿਲਾਓ, ਸਾਡਾ ਮੈਸੇਜ ਵੀ ਚੰਗੇ ਘੋੜੇ ਤੋਂ ਮਿਲਾਓ, ਚੰਗਾ ਜਾਨਵਰ ਰੱਖੋ, ਚੰਗਾ ਪਾਲੋ।
ਹਾਂ
ਤੇ ਮਤਲਬ ਕੋੜ ਵੀ ਪਾਲਣਾ, ਘੋੜ ਵੀ ਪਾਲਣਾ, ਉਹ ਕੋਈ ਬਾਹਲੀ ਫਾਇਦੇ ਵਾਲੀ ਗੱਲ ਨਹੀਂ ਹੁੰਦੀ, ਹਨਾ। ਸਾਡਾ ਮੈਸੇਜ ਵੀ ਹਰੇਕ ਬੰਦਾ ਇਹਦੇ ਨਾਲ ਪਿਆਰ ਕਰੋ, ਇਹ ਜਾਨਵਰ ਬਹੁਤ ਚੰਗੀ ਚੀਜ਼ ਆ।
ਹਾਂ ਸਹੀ।
ਸਾਡੇ ਗੁਰੂ ਸਾਹਿਬਾਂ ਨੇ ਬੜਾ ਸਤਿਕਾਰ ਦਿੱਤਾ ਇਹਨਾਂ ਨੂੰ ਤੇ ਬੜੀ ਸ਼ਲਾਘਾਯੋਗ ਜਾਨਵਰ ਹੈ।
ਸੁਖਚੈਨ ਹਨਾ, ਕਰੀ ਫਾਰਮ ਦੀ ਪ੍ਰੋਪਰ ਲੋਕੇਸ਼ਨ ਦੱਸ ਕੇ ਹਨਾ, ਤੇ ਆਪਦੇ ਕੰਟੈਕਟ ਨੰਬਰ ਦੱਸ ਦਿਓ ਤਾਂ ਜੋ ਕਿਸੇ ਵੀਰ ਨੇ ਸੰਪਰਕ ਕਰਨਾ ਨੂੰ ਸੌਖਾ ਹੋ ਜਾਵੇ ਬਈ।
ਅਸੀਂ ਦੋ ਭਾਈ ਆ ਜੀ, ਦੋਹੇ ਸਾਂਭਦੇ ਆ।
ਠੀਕ ਹੈ ਜੀ।
ਤੇ ਮੋਬਾਈਲ ਨੰਬਰ ਹੈਗਾ ਇੱਕ ਤਿਹੱਤਰ ਪੰਜ ਪਚਵੰਜਾ ਜ਼ੀਰੋ ਜ਼ੀਰੋ ਛੇ ਸੌ ਬਿਆਲੀ, ਇਕਬਾਲ ਸਿੰਘ ਦਾ ਇਹ, ਤੇ ਇਕਿਆਸੀ ਚਾਰ ਸੌ ਸੱਠ ਉਣੰਜਾ ਜ਼ੀਰੋ ਛਿਆਸੀ ਇਹ ਮੇਰਾ ਨੰਬਰ।
ਠੀਕ ਹੈ ਬਾਈ ਹਨਾ, ਕਿਸੇ ਵੀ ਵੀਰ ਨੇ ਅਹ, ਘੋੜੀ ਮੇਟ ਕਰਾਉਣੀ ਆ ਤੇ ਜਾਂ ਕੋਈ ਵੀ ਜਾਣਕਾਰੀ ਲੈਣੀ ਆ, ਪੁਰਾਣੇ ਬੰਦੇ ਆ ਤੇ ਬਾਈ ਉਹਨਾਂ ਨਾਲ ਸੰਪਰਕ ਕਰ ਲਿਓ। ਜਿਉਂਦੇ ਵਸਦੇ ਰਹੋ ਜੀ, ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਧੰਨਵਾਦ।